ਜਦੋਂ ਵੀ ਅਸੀਂ ਕਿਤੇ ਘਰੋਂ ਤਿਆਰੀ ਕਰਕੇ ਨਿਕਲਦੇ ਹਾਂ, ਚਾਹੇ ਉਹ ਆਫਿਸ ਦੇ ਲਈ ਜਾਏ, ਚਾਹੇ ਰਿਸ਼ਤੇਦਾਰ ਦੇ ਲਈ ਤੇ ਚਾਹੇ ਅਸੀਂ ਘੁੰਮਣ ਫਿਰਨ ਦਾ ਪਲਾਨ ਬਣਾਈਏ, ਤਾਂ ਪਹਿਲਾਂ ਅਸੀਂ ਰੂਟ ਪਲਾਨ ਤਿਆਰ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਇਹ ਚੈੱਕ ਕੀਤਾ ਜਾਂਦਾ ਹੈ ਕਿ ਇਸ ਰੂਟ ਦੇ ਉੱਤੇ ਕਿਤੇ ਨਾ ਕਿਤੇ ਟੋਲ ਪਲਾਜ਼ਾ ਹੋਵੇ ਜਾਂ ਨਾ ਹੋਵੇ, ਇਸ ਨੂੰ ਚੈੱਕ ਕੀਤਾ ਜਾਂਦਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ FASTag ਦਾ ਝੰਜਟ ਖਤਮ ਹੋਣ ਵਾਲਾ ਹੈ, ਕਿਉਂਕਿ ਹੁਣ ਕੇਂਦਰ ਦੀ ਸਰਕਾਰ ਜਿਹੜੀ ਹੈ ਇੱਕ ਨਵਾਂ ਜੋ ਕਿ ਸਕੀਮ ਲੈ ਕੇ ਆਈ ਹੈ, ਨਵਾਂ ਰੋਡ ਮੈਪ ਤਿਆਰ ਕੀਤਾ ਗਿਆ, ਜਿਸ ਦਾ ਐਲਾਨ ਜਲਦੀ ਹੀ ਹੋ ਜਾਏਗਾ। ਤੁਹਾਨੂੰ ਦੱਸ ਦਈਏ ਕਿ ਇਹ ਐਲਾਨ ਜਿਹੜਾ ਪੰਦਰਾਂ ਅਪ੍ਰੈਲ ਨੂੰ ਹੋਣਾ ਸੀ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਇਹਦਾ ਜਿਹੜਾ ਐਲਾਨ ਜਿਹੜਾ ਆ ਉਹ ਕਰ ਦਿੱਤਾ ਜਾਏਗਾ। ਤਾਂ ਹੁਣ ਤੁਹਾਨੂੰ ਟੋਲ ਪਲਾਜ਼ਿਆਂ ਦੇ ਉੱਤੇ ਲੰਬੀ ਲਾਈਨਾਂ ਦੇ ਵਿੱਚ ਵੇਟ ਨਹੀਂ ਕਰਨਾ ਪਏਗਾ, ਨਾ ਹੀ ਤੁਹਾਨੂੰ ਟੋਲ ਪਲਾਜ਼ੇ ਤੇ ਖੜ੍ਹ ਕੇ ਇਹ ਸੋਚਣਾ ਪਏਗਾ ਕਿ ਜੇਕਰ ਤੁਹਾਡੇ ਕੋਲ FASTag ਨਹੀਂ ਹੈ ਤਾਂ ਤੁਹਾਨੂੰ ਉਸਦਾ ਦੁੱਗਣਾ ਟੋਲ ਦੇਣਾ ਪਏਗਾ, ਕਿਉਂਕਿ ਕੇਂਦਰ ਸਰਕਾਰ ਵੱਲੋਂ ਜਿਹੜੀ ਹੈ ਹੁਣ ਇਸ ਦੇ ਵਿੱਚ ਤਬਦੀਲੀ ਕਰਨ ਜਾ ਰਹੀ ਹੈ ਤੇ ਇੱਕ ਨਵੀਂ ਰਣਨੀਤੀ ਬਣਾਈ ਗਈ ਹੈ। ਤੁਹਾਨੂੰ ਉਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਆਖਿਰਕਾਰ ਹੁਣ ਕੇਂਦਰ ਸਰਕਾਰ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ। ਤਾਂ ਹੁਣ ਜੇਕਰ ਸੜਕਾਂ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਟੋਲ ਪਲਾਜ਼ਾ ਨਹੀਂ ਹੋਣਗੇ ਤਾਂ ਤੁਹਾਡਾ ਟੋਲ ਕਿਵੇਂ ਕੱਟਿਆ ਜਾਏਗਾ, ਤੁਹਾਨੂੰ ਇਹ ਵੀ ਜਿਹੜੀ ਹੈ ਜਾਣਕਾਰੀ ਦੇ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਨਿਤਿਨ ਗਡਕਰੀ ਵੱਲੋਂ ਇੱਕ ਚੈਨਲ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਜੋ ਕਿ FASTag ਟੋਲ ਪਲਾਜ਼ਾ ਨੂੰ ਲੈ ਕੇ ਵੱਡਾ ਗੱਲਬਾਤ ਜਿਹੜੀ ਆ ਉਹਦੇ ਵਿੱਚ ਕੀਤੀ ਗਈ ਸੀ। ਤਾਂ ਇਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਹੁਣ ਟੋਲ ਪਲਾਜ਼ਿਆਂ ਦਾ ਜਿਹੜਾ ਆ ਉਹ ਝੰਜਟ ਖਤਮ ਕਰ ਦਿੱਤਾ ਜਾਏਗਾ, ਤੁਹਾਨੂੰ FASTag ਦੇ ਵਿੱਚ ਵਾਰ-ਵਾਰ ਰਿਚਾਰਜ ਨਹੀਂ ਕਰਾਉਣਾ ਪਏਗਾ। ਤਾਂ ਹੁਣ ਜੋ ਕੇਂਦਰ ਸਰਕਾਰ ਹੈ ਇਸ ਦੇ ਉੱਤੇ ਨਵੀਂ ਨੀਤੀ ਜਿਹੜੀ ਆ ਉਹ ਲੈ ਕੇ ਆ ਰਹੀ ਹੈ। ਇੱਕ ਮਈ ਦੋ ਹਜ਼ਾਰ ਪੱਚੀ ਤੋਂ ਸੜਕਾਂ ਤੇ ਯਾਤਰਾ ਕਰਨਾ ਹੋਰ ਵੀ ਆਸਾਨ ਹੋ ਜਾਏਗਾ। ਕੇਂਦਰ ਸਰਕਾਰ ਇੱਕ ਨਵਾਂ ਜੀ ਪੀ ਐਸ ਆਧਾਰਿਤ ਟੋਲ ਕਨੈਕਸ਼ਨ ਸਿਸਟਮ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੀ ਹੈ। ਤਾਂ ਇਸ ਦੇ ਲਈ National Highway Authority of India ਵਿਆਪਕ ਤੌਰ ਤੇ ਵਰਤੇ ਜਾਣ ਵਾਲੇ FASTag ਸਿਸਟਮ ਤੋਂ ਦੂਰ ਜਾਣ ਦੀ ਤਿਆਰੀ ਕਰ ਰਹੀ ਹੈ। ਤਾਂ ਇਸ ਦੇ ਨਾਲ ਇਹ ਸੈਟੇਲਾਈਟ ਮਾਡਲ ਜਿਹੜਾ ਆ ਅਪਣਾਇਆ ਜਾਏਗਾ, ਵਾਹਨਾਂ ਦੀ ਦੂਰੀ ਜਿਹੜੀ ਹੈ ਉਹ ਤੈਅ ਕੀਤੀ ਜਾਏਗੀ। ਤਾਂ ਸੈਟੇਲਾਈਟ ਦੇ ਆਧਾਰ ਤੇ ਵਾਹਨ ਦੁਆਰਾ ਤੈਅ ਕੀਤੀ ਦੂਰੀ ਦੇ ਆਧਾਰ ਤੇ ਟੋਲ ਦੀ ਗਣਨਾ ਕੀਤੀ ਜਾਏਗੀ, ਭਾਵ ਟੋਲ ਜਿਹੜਾ ਆ ਤੁਹਾਡਾ ਕੱਟਿਆ ਜਾਏਗਾ ਜੀ ਪੀ ਐਸ ਦੇ ਰਾਹੀਂ। ਤਾਂ ਹੁਣ FASTag ਦਾ ਝੰਜਟ ਜਿਹੜਾ ਆ ਉਹ ਖਤਮ ਹੋਣ ਵਾਲਾ। ਤਾਂ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਕਿ ਨਵੀਂ ਟੋਲ ਨੀਤੀ ਦਾ ਐਲਾਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਕੀਤਾ ਜਾਵੇਗਾ, ਇਸ ਤੇ ਕੰਮ ਵੀ ਸ਼ੁਰੂ ਹੋਣ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ।
ਤਾਂ ਹੁਣ ਜੇਕਰ FASTag ਤੁਹਾਡੇ ਕੋਲ ਨਹੀਂ ਹੋਏਗਾ ਤਾਂ ਤੁਹਾਨੂੰ ਟੋਲ ਕਿਵੇਂ ਦੇਣਾ ਪਏਗਾ, ਜੀ ਪੀ ਐਸ ਰਾਹੀਂ ਟੋਲ ਕਨੈਕਸ਼ਨ ਜਿਹੜਾ ਆ ਉਹ ਕਿਸ ਤਰ੍ਹਾਂ ਕੰਮ ਕਰੇਗਾ। ਹਾਲ ਹੀ ਦੇ ਵਿੱਚ ਕੇਂਦਰ ਦੇ ਮੰਤਰੀ ਜੋ ਨਿਤਿਨ ਗਡਕਰੀ ਨੇ ਨਾਗਪੁਰ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ ਜੀ ਐਨ ਐਸ ਐਸ ਆਧਾਰਿਤ ਸਿਸਟਮ ਜੋ ਕਿ ਅਪ੍ਰੈਲ ਦੇ ਅੰਤ ਤੱਕ ਕਾਰਜਸ਼ੀਲ ਯਾਨੀ ਐਕਟਿਵ ਹੋ ਜਾਏਗਾ। ਕੁਝ ਦੇਰੀ ਤੋਂ ਬਾਅਦ ਇਸ ਨੂੰ ਪਹਿਲਾਂ ਇੱਕ ਅਪ੍ਰੈਲ ਨੂੰ ਲਾਂਚ ਕੀਤੇ ਜਾਣ ਦੀ ਜਿਹੜੀ ਹੈ ਉਹ ਉਮੀਦ ਸੀ, ਤਾਂ ਹੁਣ ਕੇਂਦਰ ਇਸ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਉਹ ਲਾਂਚ ਕਰਨ ਦੀ ਜਿਹੜੀ ਹੈ ਯੋਜਨਾ ਬਣਾ ਰਹੀ ਹੈ। ਤਾਂ ਗਲੋਬਲ ਨੈਵੀਗੇਸ਼ਨ ਸੈਟਲਾਈਟ ਸਿਸਟਮ ਯਾਨੀ ਜੀ ਐਨ ਐਸ ਐਸ ਵਜੋਂ ਜਾਣਿਆ ਜਾਂਦਾ ਨਵਾਂ ਟੋਲ ਕਨੈਕਸ਼ਨ ਸਿਸਟਮ ਜਲਦੀ ਹੀ FASTag ਦੀ ਥਾਂ ਲੈ ਲਏਗਾ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਵਰਤੋਂ ਵਿੱਚ ਰਹੇ ਨੇ। ਭਾਵੇਂ FASTag ਨੇ ਟੋਲ ਦੇ ਲੈਣ ਦੇਣ ਨੂੰ ਤੇਜ਼ ਕਰ ਦਿੱਤਾ ਹੈ, ਪਰ ਟੋਲ ਪਲਾਜ਼ਿਆਂ ਤੇ ਤਕਨੀਕੀ ਖਰਾਬੀ ਦੇ ਕਾਰਨ ਦੇਰੀ ਹੋਈ ਅਤੇ ਲੰਬੀਆਂ ਕਤਾਰਾਂ ਵੀ ਲੱਗ ਜਾਂਦੀਆਂ ਨੇ। ਤਾਂ ਇਸ ਤੋਂ ਇਲਾਵਾ ਸਿਸਟਮ ਦੇ ਵਿੱਚ ਕਈ ਗਲਤੀਆਂ ਤੇ ਸ਼ਿਕਾਇਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਲਈ ਵਧੇਰੇ ਕੁਸ਼ਲ ਅਪਗ੍ਰੇਡ ਦੀ ਲੋੜ ਹੋਣ ਦੀ ਲੋੜ ਜਿਹੜੀ ਹੈ ਉਹ ਜਤਾਈ ਜਾਂਦੀ ਸੀ। ਤਾਂ ਜੀ ਐਨ ਐਸ ਆਧਾਰਿਤ ਟੋਲ ਸਿਸਟਮ ਇਹ ਸਾਰਾ ਹੁਣ ਕਿਵੇਂ ਕੰਮ ਕਰੇਗਾ, ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ FASTag ਵਾਂਗ ਜੋ R I F D technology ਦੀ ਵਰਤੋਂ ਕਰਦਾ ਹੈ ਤੇ ਟੈਗ ਨੂੰ ਜੋ ਵਿੰਡਸ਼ੀਲਡ ਤੇ ਲਗਾਉਣ ਦੀ ਲੋੜ ਹੁੰਦੀ ਹੈ। ਤਾਂ ਜੀ ਐਨ ਐਸ ਐਸ ਸੈਟਲਾਈਟ ਦੇ ਰਾਹੀਂ ਵਾਹਨਾਂ ਦੀ ਗਤੀਵਿਧੀ ਨੂੰ ਟਰੈਕ ਕਰੇਗਾ, ਕੰਮ ਕਰਦਾ ਹੈ। On board unit O B U ਜਾਂ ਫਿਰ ਟਰੈਕਟਰਾਂ ਦੇ ਲੈਸ ਕਾਰਾਂ ਦੀ ਹਾਈਵੇ ਸਹੀ ਵਰਤੋਂ ਲਈ ਨਿਗਰਾਨੀ ਕੀਤੀ ਜਾਏਗੀ, ਵੇਖਿਆ ਜਾਏਗਾ। ਟੋਲ ਦੀ ਫੀਸ ਦੀ ਗਣਨਾ ਯਾਤਰਾ ਕੀਤੀ ਗਈ ਦੂਰੀ ਤੇ ਆਧਾਰ ਤੇ ਕੀਤੀ ਜਾਏਗੀ। ਮੰਨ ਲਓ ਵੀ ਜੇਕਰ ਤੁਸੀਂ ਗੱਡੀ ਨੂੰ ਲੈ ਕੇ ਜਾਂਦੇ ਹੋ ਤਾਂ ਤੁਸੀਂ ਜਦੋਂ ਔਨ ਰੋਡ ਹੁੰਦੇ ਹੋ ਤਾਂ ਤੁਹਾਡਾ ਟੋਲ ਜਿਹੜਾ ਆ ਉਦੋਂ ਤੋਂ ਹੀ ਕੱਟਣਾ ਸ਼ੁਰੂ ਹੋ ਜਾਏਗਾ। ਭਾਵ ਜੇਕਰ ਤੁਹਾਡੀ ਜਿਹੜੀ ਹੈ ਟੋਲ ਦੇਣ ਦੀ ਜਿਹੜੀ ਹੈ ਉਹ ਜਦੋਂ ਘਰ ਤੋਂ ਨਿਕਲੋਗੇ, ਔਨ ਰੋਡ ਹੋਵੋਗੇ ਤੁਸੀਂ, ਤਾਂ ਉਦੋਂ ਇਸ ਦੀ ਜਿਹੜੀ ਹੈ ਦੂਰੀ ਤੈਅ ਕੀਤੀ ਜਾਏਗੀ। ਨਵੀਂ ਟੋਲ ਕਨੈਕਸ਼ਨ ਪ੍ਰਣਾਲੀ ਤੋਂ ਪ੍ਰੀਪੇਡ ਜਾਂ ਪੋਸਟਪੇਡ ਦੋਵਾਂ ਬਿਲਿੰਗ ਵਿਕਲਪਾਂ ਦਾ ਜਿਹੜਾ ਆ ਉਹ ਸਮਰਥਨ ਕਰਨ ਦੀ ਉਮੀਦ ਜਿਹੜੀ ਆ ਜਤਾਈ ਜਾ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੀਪੇਡ ਤੇ ਪੋਸਟਪੇਡ ਦੋਵੇਂ ਤਰੀਕਿਆਂ ਦੇ ਨਾਲ ਜਿਹੜੇ ਆ ਤੁਹਾਨੂੰ ਇਸ ਦਾ ਭੁਗਤਾਨ ਕਰਨਾ ਪੈ ਸਕਦਾ। ਤਾਂ ਹੁਣ ਤੁਹਾਡਾ ਸਫ਼ਰ ਹੋਰ ਵੀ ਆਸਾਨ ਹੋਣ ਵਾਲਾ ਹੈ। ਤਾਂ ਜਿੱਥੇ ਟੋਲ ਪਲਾਜ਼ਿਆਂ ਦੇ ਉੱਤੇ ਲੰਬੀ ਲਾਈਨ ਲੱਗਦੀ ਸੀ। ਜੇਕਰ ਤੁਹਾਡੇ ਕੋਲ FASTag ਨਹੀਂ ਹੁੰਦਾ ਸੀ ਤਾਂ ਤੁਹਾਡਾ ਡਬਲ ਟੋਲ ਕੱਟਦਾ ਸੀ, ਤਾਂ ਹੁਣ ਇਸ ਵਿਧੀ ਦੇ ਰਾਹੀਂ ਤੁਹਾਡਾ ਜਿਹੜਾ ਹੈ ਟੋਲ ਕੱਟਿਆ ਕਰੇਗਾ। ਤਾਂ ਅਗਲੇ ਪੰਦਰਾਂ ਦਿਨਾਂ ਦੇ ਵਿੱਚ ਇਸ ਦਾ ਜੋ ਕਿ ਲਾਂਚ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤੁਹਾਨੂੰ ਇਸ ਦੇ ਵਿੱਚ ਕੀ ਨਫਾ ਨੁਕਸਾਨ ਹੋਇਆ, ਤਾਂ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਤੇ ਇਸ ਪੋਸਟ ਬਾਰੇ ਤੁਹਾਡੀ ਰਾਏ ਕੀ ਹੈ, ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।